ਹੈਲੋ ਫਰੈਂਡਸ, ਆਪਾਂ ਦੁਬਈ ਬਾਈਕ ਰਾਈਡਰਸ ਡਿਲੀਵਰੀ ਬੁਆਏ ਦੇ ਵੀਜ਼ੇ ਦੀ ਬੜੀ ਵਾਰੀ ਗੱਲ ਕੀਤੀ ਆ। ਅੱਜ ਤੁਹਾਨੂੰ ਵੀਜ਼ਾ ਦਿਖਾਣੇ ਜਿਹੜੇ ਰੀਸੈਂਟ ਪਿਛਲੇ 7 ਦਿਨਾਂ ਦੇ ਵਿੱਚ ਆਏ ਹੈਗੇ। ਕੋਈ ਕੈਂਡੀਡੇਟ ਪੰਜਾਬ ਤੋਂ ਏ, ਕੋਈ ਹਰਿਆਣੇ ਤੋਂ, ਹਿਮਾਚਲ, ਈਵਨ ਹੈਪੀ ਟੂ ਸੇ ਕਿ ਅਸਾਮ ਤੋਂ ਵੀ ਕੈਂਡੀਡੇਟ ਹੈਗੇ ਆ। ਸਾਡੇ ਇੱਕ ਇਹਦੇ 'ਚ ਕੈਂਡੀਡੇਟ ਹੈਗੇ ਆ ਜਿਨ੍ਹਾਂ ਦਾ ਪਾਸਪੋਰਟ ECR ਹੈਗਾ ਏ। ECR ਦਾ ਮਤਲਬ ਹੁੰਦਾ ਜਿਹਨਾਂ 10th ਪਾਸ ਨਹੀਂ ਕੀਤੀ ਹੁੰਦੀ ਆ। ECR candidate ਦਾ ਵੀ ਵੀਜ਼ਾ ਆਇਆ ਹੈਗਾ। ਜਿਹੜੇ ਕੈਂਡੀਡੇਟ ECR ਹੁੰਦੇ ਆ, ਉਹਨਾਂ ਦੀ ਇਮੀਗ੍ਰੇਸ਼ਨ ਚੈੱਕ, ਜਿਹਨੂੰ ਕਹਿੰਦੇ ECR clearance ਲੈਣੀ ਹੁੰਦੀ ਹੈਗੀ ਆ। ਇਸ ਤਰੀਕੇ ਦਾ ਪੇਪਰ ਆਉਂਦਾ ਹੈਗਾ ਮਿਨਿਸਟਰੀ ਤੋਂ। ਇਹ ਪੇਪਰ ਆਉਣ ਤੋਂ ਬਾਅਦ ਇਹ ਵੀ ਕੈਂਡੀਡੇਟ ਫਲਾਈ ਕਰ ਸਕਦੇ ਆ। ਇਹਦਾ ਪ੍ਰੋਸੈਸ ਕੀ ਹੁੰਦਾ ਹੈ? ਜਦੋਂ ਵੀ ਕੋਈ ਕੇਸ ਅਪਲਾਈ ਕੀਤਾ ਜਾਂਦਾ, ਸਭ ਤੋਂ ਪਹਿਲਾਂ MOL letter ਆਂਦੀ। ਇਸ ਤਰੀਕੇ ਦੀ ਦੋ ਪੇਪਰਾਂ ਦੀ ਲੈਟਰ ਹੁੰਦੀ ਹੈਗੀ ਹੈ, ਜਿਹਦੇ ਤੇ QR codes ਬਣੇ ਹੁੰਦੇ ਆ। ਇਹਨੂੰ ਤੁਸੀਂ ਆਨਲਾਈਨ ਸਕੈਨ ਕਰਕੇ ਚੈੱਕ ਕਰ ਸਕਦੇ ਆ ਕਿ ਡਾਕੂਮੈਂਟ ਜੈਨੂਅਨ ਹੈ ਜਾਂ ਗਲਤ ਹੈਗਾ ਹੈ। MOL letter ਆਉਣ ਤੋਂ ਬਾਅਦ ਵੀਜ਼ਾ ਅਪਲਾਈ ਹੁੰਦਾ ਹੈ। ਮੈਕਸਿਮਮ 10 ਤੋਂ 12 ਦਿਨ ਲੱਗਦੇ ਆ। ਜਦੋਂ ਵੀਜ਼ਾ ਇਸ਼ੂ ਹੋ ਜਾਂਦਾ, ਜਿਹੜਾ ਵੀਜ਼ਾ ਤੇ ਡਿਟੇਲਸ ਹੈਗੀਆਂ, ਆਨਲਾਈਨ ਗੂਗਲ ਤੇ ਸਾਈਟ ਅਵੇਲੇਬਲ ਹੈ। ਤੁਸੀਂ ਗਵਰਨਮੈਂਟ ਦੀ ਸਾਈਟ ਤੇ ਆ ਕੇ ਆਪਣੇ ਵੀਜ਼ਾ ਨੂੰ ਵੀ ਚੈੱਕ ਕਰ ਸਕਦੇ ਹੋ। ਦੁਬਈ ਬਾਈਕ ਰਾਈਡਰ ਦੇ ਵਿੱਚ ਸੈਲਰੀ ਕੋਈ ਨਹੀਂ ਹੁੰਦੀ, it's a commission base. ਉਮਰ 21 ਤੋਂ 39 ਸਾਲ। ਅਗਰ ਤੁਸੀਂ 10th ਪਾਸ ਨਹੀਂ ਕੀਤੀ, ਫੇਲ ਹੈਗੇ ਆ, ਤਾਂ ਵੀ ਅਪਲਾਈ ਕਰ ਸਕਦੇ ਆ। ਅਗਰ ਤੁਹਾਡਾ ਇੰਡੀਅਨ ਲਾਇਸੈਂਸ ਨਹੀਂ ਬਣਿਆ, ਤਾਂ ਵੀ ਅਪਲਾਈ ਕਰ ਸਕਦੇ ਆ। ਕਮਿਸ਼ਨ ਬੇਸ ਇਹਦੇ ਵਿੱਚ ਹੁੰਦਾ ਹੈ, ਸੈਲਰੀ ਕੁਛ ਨਹੀਂ ਹੁੰਦੀ ਹੈਗੀ। ਜਿਹੜਾ ਲਾਇਸੈਂਸ ਹੈਗਾ, ਦੁਬਈ ਦੀ ਜਿਹੜੀ ਕੰਪਨੀ ਹੁੰਦੀ ਆ, ਬਾਈਕ ਰਾਈਡਰ ਕੰਪਨੀ ਹੁੰਦੀ ਆ, ਉਹ ਤੁਹਾਨੂੰ ਖੁਦ ਬਣਾ ਕੇ ਦਿੰਦੀ ਆ। So if you have plan to go Dubai as a bike rider, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦਾ ਪ੍ਰੋਸੈਸਿੰਗ ਟਾਈਮ ਮੈਕਸਿਮਮ 15 ਤੋਂ 20 ਦਿਨ ਦਾ। ਹਾਂ, ਅਗਰ ਕੋਈ ਕੈਂਡੀਡੇਟ ECR ਆ, ਮਤਲਬ 10th ਪਾਸ ਨਹੀਂ ਕੀਤੀ, ਉਹਨੂੰ 20-25 ਦਿਨ ਮੈਕਸਿਮਮ ਹੋਰ ਵੀ ਲੱਗ ਜਾਂਦੇ ਹੈਗੇ ਆ। ਅੱਛੀ ਅਰਨਿੰਗ ਕੀਤੀ ਜਾ ਸਕਦੀ ਹੈ ਕਮਿਸ਼ਨ ਬੇਸ 'ਚ। ਤੁਹਾਡਾ ਆਪਣਾ ਲਾਇਸੈਂਸ ਬਣ ਜਾਏਗਾ। 2 ਸਾਲ ਦਾ ਵੀਜ਼ਾ ਹੈ, direct EMPLOYMENT. Thank you so much.